ਸਮੁੰਦਰ ਦੇ ਵਿੱਚ ਬੜੀਆਂ ਚੀਜ਼ਾਂ ਨੇ। ਜਦੋਂ ਪਿਛਲਾ ਇਤਿਹਾਸ ਵੇਖੀਏ, ਗ੍ਰੰਥਾਂ ਦੇ ਵਿੱਚ ਪੁਰਾਤਨ ਵਿੱਚ ਦੱਸਿਆ ਕਿ ਉਹਦੇ ਵਿੱਚ ਚੌਦਾਂ ਰਤਨ ਨਿਕਲੇ ਸਨ। ਉਹ ਕਿੱਥੋਂ ਨਿਕਲੇ ਸਨ? ਸਮੁੰਦਰ ਵਿੱਚ। ਸਮੁੰਦਰ ਦੇ ਵਿੱਚ ਬਹੁਤ ਚੀਜ਼ਾਂ ਨੇ। ਹੰਸ ਵੀ ਸਮੁੰਦਰ ਵਿੱਚ ਤਰਦੇ ਨੇ ਤੇ ਵਿੱਚੋਂ ਮੋਤੀ ਖਾਂਦੇ ਨੇ। ਜਿਹੜਾ ਸੁੱਚਾ ਮੋਤੀ ਆ, ਉਹ ਵੀ ਸਮੁੰਦਰ ਦੇ ਵਿੱਚ ਪੈਦਾ ਹੁੰਦਾ। ਜਦੋਂ ਸਵਾਂਤੀ ਬੂੰਦ ਉੱਤੋਂ ਆਕਾਸ਼ ਤੋਂ ਡਿੱਗਦਾ ਤੇ ਉਹ ਸਿੱਪੀ ਦੇ ਮੂੰਹ ਵਿੱਚ ਪੈਂਦਾ ਤੇ ਸਿੱਪੀ ਉਹਨੂੰ ਪਤਾਲ ਵਿੱਚ ਲੈ ਜਾਂਦੀ ਆ, ਤੇ ਉਹ ਜਦੋਂ ਸੰਪੂਰਨ ਹੁੰਦਾ ਤਾਂ ਸੁੱਚਾ ਮੋਤੀ ਬਣਦਾ, ਅਣਵਿੱਧਿਆ ਮੋਤੀ। ਤੇ ਇਹ ਗੁਰਬਾਣੀ ਵੀ ਇੱਕ ਸਮੁੰਦਰ ਹੈ ਤੇ ਇਹਦੇ ਵਿੱਚ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ, ਜਦੋਂ ਪੜ੍ਹੋਗੇ ਤੇ ਤੁਹਾਡੇ ਖਜ਼ਾਨੇ ਭਰ ਜਾਣਗੇ। ਆਓ ਸੇਵ ਕੀਤੀ ਸੰਤੋਖਈ ਜਿੰਨੀ ਸੱਚੋ ਸੱਚ ਧਿਆਇਆ। ਜਿਹੜੇ ਸੱਚ ਨੂੰ ਧਿਆਉਂਦੇ ਨੇ ਉਹ ਉਹਦੇ ਵਿੱਚ ਸੰਤੋਖ ਆਉਂਦਾ, ਉਹੋ ਹੀ ਸੇਵਾ ਕਰ ਸਕਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦਾ ਜੀਵਨ ਕਿਹੋ ਜਿਹਾ ਹੁੰਦਾ, ਓਨੀ ਮੰਦੇ ਪੈਰ ਨਾ ਰੱਖਿਓ ਕਰ ਸੁਕਿਰਤ ਧਰਮ ਕਮਾਇਆ। ਉਹਨਾਂ ਦੀ ਕਿਰਤ ਕਿਹੜੀ ਆ? ਸੁਕਿਰਤ। ਇੱਕ ਹੁੰਦੀ ਆ ਦੁਕਿਰਤ, ਇੱਕ ਹੁੰਦੀ ਸੁਕਿਰਤ, ਇੱਕ ਹੁੰਦੀ ਭੈੜੀ ਕਿਰਤ। ਇਹ ਗੁਰਬਾਣੀ ਦੇ ਵਿੱਚ ਕਿਰਤ ਕਰਨਾ, ਦਸਵਾਂ ਦੀ ਕਿਰਤ ਨੂੰ ਮਾੜਾ ਨਹੀਂ ਕਿਹਾ ਗਿਆ, ਤੇ ਵੱਧ ਤੋਂ ਵੱਧ ਕਰਨੀ ਚਾਹੀਦੀ ਆ। ਤੇ ਆਪਣੇ ਮਹਿਲ ਤੇ ਘਰ ਸੁੱਖ ਸੁਵਿਧਾ ਪੂਰੀ ਹੋਣੀ ਚਾਹੀਦੀ ਆ। ਪਰ ਸਤਿਗੁਰੂ ਜੀ ਕਹਿੰਦੇ ਨੇ ਬਹੁ ਪਰਪੰਚ ਕਰ ਪਰ ਧਨ ਲਿਆਵੈ। ਜਿਹੜਾ ਪਰਾਇਆ ਧਨ ਲਿਆਉਣਾ, ਇਹਦੇ ਵਾਸਤੇ ਮਨਾ ਕੀਤਾ ਹੈ ਗੁਰਬਾਣੀ ਦੇ ਵਿੱਚ। ਤੇ ਸਤਿਗੁਰੂ ਕਹਿੰਦੇ ਨੇ ਉਹ ਬੰਦੇ ਪੈਰ ਨਹੀਂ ਰੱਖਦਾ ਜਿਹੜਾ ਸੇਵਕ ਆ, ਤੇ ਉਹਦੀ ਕਿਰਤ ਹੁੰਦੀ ਦਸਾਂ ਦੀ ਕਿਰਤ ਧਰਮ ਕਮਾਇਆ, ਉਹਨੀ ਦੁਨੀਆ ਤੋੜੇ ਬੰਧਨਾ, ਉਹ ਬਹੁਤ ਜੰਜਾਲ ਦੇ ਵਿੱਚ ਨਹੀਂ ਫਸਦਾ। ਇੱਕ ਬਰੀਕੀ ਨੂੰ ਸਮਝਣ ਵਾਲੀ ਗੱਲ ਹੈ, ਇਹ ਦੁਨੀਆ ਦੇ ਬੰਧਨ ਦੀ ਗੱਲ ਕਹੀ ਹੈ, ਪਰਿਵਾਰ ਤੇ ਮਾਇਆ ਵੱਲੋਂ ਮੂੰਹ ਮੋੜਨ ਵੱਲੋਂ ਨਹੀਂ ਕਹੀ ਗਈ। ਤੇ ਅੰਨ ਪਾਣੀ ਥੋੜ੍ਹਾ ਖਾਇਆ, ਤੇ ਕਹਿੰਦੇ ਨੇ ਉਹ ਭੋਜਨ ਲੋੜ ਅਨੁਸਾਰ ਖਾਂਦਾ ਹੈ, ਉਹਦੇ ਜੀਭ ਦਾ ਚਸਕਾ ਨਹੀਂ ਹੈ ਜਿੰਨੀ ਉਹਨੂੰ ਲੋੜ ਹੈ ਸਰੀਰ ਨੂੰ। ਹੁਣ ਅੱਗੇ ਕਹਿੰਦੇ ਨੇ ਜਿਹੜੇ ਇਹੋ ਜਿਹੇ ਸੇਵਕ ਹੁੰਦੇ ਨੇ ਨਾ, ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜ੍ਹੇ ਸਵਾਇਆ। ਉਹਨਾਂ ਨੂੰ ਇੰਨੀਆਂ ਬਖਸ਼ਿਸ਼ਾਂ ਕਰਦਾ ਕਿ ਉਹਦੀਆਂ ਜਿਹੜੀਆਂ ਬਰਕਤਾਂ ਨੇ ਘਰ ਦੀਆਂ, ਮਾਇਆ ਦੀਆਂ, ਵਡਿਆਈਆਂ ਦੀਆਂ ਤੇ ਨਾਮ ਦੀਆਂ ਵੱਧਦੀਆਂ ਜਾਂਦੀਆਂ ਨੇ। ਤੇ ਉਹ ਫਿਰ ਵਡਿਆਈ ਵੱਡਾ ਪਾਇਆ, ਪਰਮਾਤਮਾ ਸਭ ਤੋਂ ਵੱਡਾ, ਉਹਦੀ ਸਿਫਤ ਕਰਕੇ ਗੁਰੂ ਪਾਸੋਂ ਬਾਣੀ ਰਾਹੀਂ ਤੇ ਉਸ ਵੱਡੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਸਿੱਖ ਦਾ ਇੱਕ ਫਰਜ਼ ਹੈ, ਭਗਤ ਦਾ, ਸਿੱਖ ਦਾ। ਧਾਰਮਿਕ ਗ੍ਰੰਥ ਅਸੀਂ ਪੜ੍ਹਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਪੋਥੀ ਪੁਰਾਣ ਕਮਾਈਐ, ਭਾਵ ਧਾਰਮਿਕ ਗ੍ਰੰਥਾਂ ਨੂੰ ਪੜ੍ਹੀਏ ਤੇ ਉਹਦੇ ਅਨੁਸਾਰ ਜੀਏ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਸਾਡੇ ਅੰਦਰ ਇੱਕ ਚਾਨਣ ਹੁੰਦਾ ਹੈ ਗਿਆਨ ਦਾ। ਉਹ ਕਿਵੇਂ ਹੋਣਾ? ਕਹਿੰਦੇ ਨੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਾਂਗੇ ਨਾ ਤੇ ਫੇਰ ਚਾਨਣ ਹੋਣਾ। ਤੇ ਸਤਿਗੁਰੂ ਕਹਿੰਦੇ ਨੇ ਪੋਥੀ ਪੁਰਾਣ ਕਮਾਈਐ, ਤੇ ਉਹ ਇਹ ਹੈ ਤੇਲ, ਜਿਹੜਾ ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ ਤੇ ਉਹਦੀ ਕਮਾਈ ਕਰਨੀ, ਇਹ ਤੇਲ ਹੈ ਦੀਵਾ ਅੰਦਰਲੇ ਜਗਾਉਣ ਵਾਸਤੇ। ਭਉ ਵੱਟੀ ਇਤ ਤਨ ਪਾਈਐ, ਤੇ ਕਹਿੰਦੇ ਨੇ ਪਰਮਾਤਮਾ ਦੇ ਤੇ ਗੁਰੂ ਦੇ ਡਰ ਦੀ ਵੱਟੀ ਇਹਦੇ ਵਿੱਚ ਪਾਓ। ਤੇ ਸੱਚ ਬੂਝਣ ਆਣ ਜਲਾਈਐ, ਤੇ ਕਹਿੰਦੇ ਨੇ ਪਰਮਾਤਮਾ ਦੀ ਸਿਫਤ ਨੂੰ, ਉਹਦੇ ਗੁਣਾਂ ਨੂੰ ਸਮਝਣਾ ਤੇ ਆਪਣੇ ਜੀਵਨ ਵਿੱਚ ਲਾਗੂ ਕਰਨਾ, ਇਹ ਉਹਨੂੰ ਤੀਲੀ ਲਾਉਣ ਵਾਲੀ ਗੱਲ ਹੈ। ਉਹ ਵੱਟੀ ਇਹ ਤੇਲ ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਪਹਿਲਾਂ ਇੱਕ ਸਵਾਲ ਕੀਤਾ ਹੈ, ਬਿਨ ਤੇਲ ਦੀਵਾ ਕਿਉਂ ਜਲੈ? ਸਤਿਗੁਰੂ ਜੀ ਕਹਿੰਦੇ ਨੇ ਕਿ ਨਾਮ ਦਾ ਤੇਲ, ਭਉ ਦੀ ਵੱਟੀ, ਪਰਮਾਤਮਾ ਦੀ ਸਿਫਤ ਸਲਾਹ ਦੀ ਚੰਗਿਆੜੀ ਲਾ ਕੇ ਤੇ ਸਾਡੇ ਅੰਦਰ ਜਦੋਂ ਦੀਵਾ ਜਗੇਗਾ ਤੇ ਪਰਮਾਤਮਾ ਦੇ ਨਾਲ ਅਸੀਂ ਮਿਲ ਜਾਵਾਂਗੇ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਰ ਚਾਨਣ ਸਾਹਿਬ ਤਉ ਮਿਲੈ। ਸਤਿਗੁਰੂ ਜੀ ਅੱਗੇ ਕਹਿੰਦੇ ਨੇ ਇਤ ਤਨ ਲਾਗੇ ਬਾਣੀਆਂ। ਜਦੋਂ ਅਸੀਂ ਬਾਣੀ ਪੜ੍ਹਾਂਗੇ ਤੇ ਸਾਡੇ ਮਨ ਨੂੰ, ਸਾਡੇ ਜੀਵਨ ਨੂੰ, ਸਾਡੇ ਗਿਆਨ ਇੰਦਰੀਆਂ ਨੂੰ, ਸਾਡੇ ਸਰੀਰ ਨੂੰ ਇਹਦਾ ਅਸਰ ਹੋਵੇਗਾ। ਸੁਖ ਹੋਵੈ ਸੇਵ ਕਮਾਣੀਆਂ, ਤੇ ਜੇ ਅਸੀਂ ਸੇਵਾ ਕਰਾਂਗੇ, ਉਹਦੇ ਅਨੁਸਾਰ ਚੱਲਾਂਗੇ, ਜੀਵਨ ਵਿੱਚ ਸੁੱਖ ਆਏਗਾ। ਫਿਰ ਸਤਿਗੁਰੂ ਕਹਿੰਦੇ ਨੇ ਵਿੱਚ ਦੁਨੀਆ ਸੇਵ ਕਮਾਈਐ, ਦੁਨੀਆ ਦੇ ਵਿੱਚ ਆ ਕੇ ਸੇਵਾ ਕਰੀਏ ਤਾਂ ਦਰਗਹਿ ਬੈਸਣ ਪਾਈਐ, ਤੇ ਕਹੋ ਨਾਨਕ ਬਾਂਹ ਲੁਡਾਈਐ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜੇ ਦਰਗਾਹ ਵਿੱਚ ਬੇਪਰਵਾਹ ਹੋ ਕੇ ਚੱਲਣਾ ਤੇ ਫਿਰ ਅਸੀਂ ਸੇਵਾ ਕਰੀਏ ਤੇ ਬਾਣੀ ਦੇ ਨਾਲ ਜੁੜੀਏ, ਨਾਮ ਨਾਲ ਜੁੜੀਏ। ਹੁਣ ਸਤਿਗੁਰੂ ਮਹਾਰਾਜ ਸਾਹਿਬ ਵੀ ਕਹਿੰਦੇ ਨੇ ਜਿਸ ਨੇ ਬਾਣੀ ਪੜ੍ਹੀ, ਸੇਵਾ ਕੀਤੀ, ਗੁਰੂ ਦੀ ਬਾਣੀ ਪੜ੍ਹੀ ਤੇ ਗੁਰੂ ਦੀ ਸੇਵਾ ਕੀਤੀ, ਉਹਦੇ ਜੀਵਨ ਵਿੱਚ ਕੀ ਤਬਦੀਲੀ ਆਉਂਦੀ ਆ, ਉਹਦੀ ਅਸੀਂ ਵਿਚਾਰ ਕਰਦੇ ਹਾਂ। ਸਾ ਸੇਵਾ ਕੀਤੀ ਸਫਲ ਹੈ। ਉਹ ਕਸਵੱਟੀ ਕੀ ਹੈ? ਉਹ ਸੇਵਾ ਕਿਵੇਂ ਸਫਲ ਹੋਈ? ਜੇ ਜਦ ਸਤਿਗੁਰੂ ਕਾ ਮਨ ਮੰਨੇ, ਸੇਵਾ ਉਹ ਸਫਲ ਹੈ ਜਦੋਂ ਸਤਿਗੁਰੂ ਪ੍ਰਸੰਨ ਹੋਏਗਾ, ਉਹਦੇ ਅਨੁਸਾਰ ਕਰਾਂਗੇ। ਉਹ ਗੁਰਬਾਣੀ ਵਿੱਚ ਦੱਸਿਆ ਹੋਇਆ, ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ। ਫਿਰ ਕੀ ਹੁੰਦਾ? ਜਦੋਂ ਸਤਿਗੁਰੂ ਪ੍ਰਸੰਨ ਹੁੰਦਾ ਤਾਂ ਪਾਪ ਕਸਮਲ ਭੰਨੇ, ਉਹ ਸਾਡੇ ਸਾਰੇ ਜਿਹੜੇ ਪਾਪ ਭੰਨ ਕੇ ਤੋੜ ਕੇ ਤੇ ਕੱਢ ਦਿੰਦਾ ਸਾਡੇ ਸਰੀਰ ਵਿੱਚੋਂ।
ਤੇ ਸਤਿਗੁਰੂ ਜੀ ਕਹਿੰਦੇ ਨੇ ਉਪਦੇਸ਼ ਜੋ ਦਿੱਤਾ ਸਤਿਗੁਰੂ, ਹੁਣ ਸਤਿਗੁਰੂ ਨੇ ਜੋ ਉਪਦੇਸ਼ ਦਿੱਤਾ ਨਾ ਬਾਣੀ ਰਾਹੀਂ, ਸੋ ਸੁਣਿਆ ਸਿੱਖੀ ਕੰਨੇ, ਕੰਨਾਂ ਦੇ ਨਾਲ ਸੁਣਨ ਦਾ ਭਾਵ ਆ ਕਿ ਧਿਆਨ ਨਾਲ ਸੁਣਿਆ। ਜੋ ਗੁਰੂ ਨੇ ਬੋਲਿਆ, ਉਪਦੇਸ਼ ਦਿੱਤਾ, ਸਿੱਖਾਂ ਨੇ ਉਹਨੂੰ ਆਪਣੇ ਗਹੁ ਦੇ ਨਾਲ ਉਹਨੂੰ ਸੁਣਿਆ। ਤੇ ਫਿਰ ਸਤਿਗੁਰੂ ਕੀ ਜਨ ਸਤਿਗੁਰ ਕਾ ਭਾਣਾ ਮੰਨਿਆ। ਹੁਣ ਪਹਿਲਾਂ ਤੇ ਸੁਣਿਆ, ਫਿਰ ਉਹਨੂੰ ਮੰਨਿਆ, ਫਿਰ ਉਹਦੇ ਨਾਲ ਪ੍ਰੇਮ ਕੀਤਾ, ਕਮਾਈ ਕੀਤੀ। ਫਿਰ ਕੀ ਹੁੰਦਾ? ਤੇ ਚੜ੍ਹੀ ਚਵੱਗਣ ਮੰਨੇ। ਚਵੱਗਣ ਦਾ ਭਾਵ ਚਾਰ ਗੁਣਾ ਰੰਗ ਉਹਦੇ ਮਨ ਨੂੰ ਚੜ੍ਹ ਜਾਂਦਾ, ਜਿਹੜਾ ਗੁਰੂ ਦੀ ਗੱਲ ਨੂੰ ਸੁਣਦਾ, ਫਿਰ ਉਹਨੂੰ ਮੰਨਦਾ ਤੇ ਆਪਣੇ ਜੀਵਨ ਵਿੱਚ ਘਟਾਉਂਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਇਹ ਚਾਲ ਨਿਰਾਲੀ ਗੁਰਮੁਖੀ, ਇਹ ਗੁਰਮੁਖਾਂ ਦੀ ਇੱਕ ਰੀਤ ਹੈ ਕਿ ਗੁਰੂ ਦੀ ਗੱਲ ਨੂੰ ਸੁਣਨਾ, ਫਿਰ ਮੰਨਣਾ, ਉਹਦੇ ਅਨੁਸਾਰ ਚੱਲਣਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਚਾਲ ਨਿਰਾਲੀ ਗੁਰਮੁਖੀ ਗੁਰ ਦੀਖਿਆ ਸੁਣ, ਗੁਰੂ ਦੇ ਉਪਦੇਸ਼ ਨੂੰ ਸੁਣਨਾ ਤੇ ਮਨ ਭਿੰਨੇ। ਸਤਿਗੁਰੂ ਜੀ ਕਹਿੰਦੇ ਨੇ ਉਹਦਾ ਫਿਰ ਮਨ ਭਿੱਜ ਜਾਂਦਾ, ਤਰ ਹੋ ਜਾਂਦਾ, ਮਨ ਦੇ ਵਿੱਚ ਅਸਰ ਹੁੰਦਾ, ਮਨ ਵਿੱਚ ਕਠੋਰਤਾ ਜਾਂਦੀ ਰਹਿੰਦੀ। ਪਹਿਲਾਂ ਸਾਡਾ ਮਨ ਜਿਹੜਾ ਹੈ ਪੱਥਰ ਵਾਂਗ ਕਠੋਰ, ਹੁਣ ਪੱਥਰ ਨੂੰ ਜਿੰਨਾ ਚਿਰ ਮਰਜ਼ੀ ਪਾਣੀ 'ਚ ਰੱਖੀਏ ਉਹਦੇ ਵਿੱਚ ਪਾਣੀ ਨਹੀਂ ਜਾਂਦਾ, ਸਾਡੇ 'ਤੇ ਅਸਰ ਕੋਈ ਨਹੀਂ ਹੁੰਦਾ। ਇੱਥੇ ਜਿਵੇਂ ਥਿੰਦਾ ਲੱਗਾ ਹੋਏ ਤੇ ਉਹ ਪਾਣੀ ਨਹੀਂ ਪੈਣ ਦਿੰਦਾ, ਇਸੇ ਤਰ੍ਹਾਂ ਹਉਮੈ ਦੀ ਥਿੰਦਾਈ ਸਾਡੇ ਮਨ ਨੂੰ ਲੱਗੀ ਹੋਈ ਹੈ। ਉਹ ਗੁਰੂ ਦਾ ਉਪਦੇਸ਼ ਜਿਹੜਾ ਸਾਡੇ ਅੰਦਰ ਜਾਣ ਨਹੀਂ ਦਿੰਦਾ। ਤੇ ਇਹਦੇ ਕਰਕੇ ਜਿਹੜਾ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਸੇਵਾ ਕਰਦਾ, ਬਾਣੀ ਦੇ ਨਾਲ ਜੁੜਦਾ, ਉਹਦੇ ਮਨ ਦੇ ਵਿੱਚ ਤਰਲਪਣਾ ਆ ਜਾਂਦਾ, ਉਹਦੇ ਵਿੱਚ ਨਿਮਰਤਾ ਆਉਂਦੀ, ਦਇਆ ਆਉਂਦੀ, ਤਰਸ ਆਉਂਦਾ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਹੈ, ਉਹ ਫਿਰ ਵੰਡ ਕੇ ਕਿਵੇਂ ਛਕਦਾ। ਇੱਥੇ ਇੱਕ ਕਹਾਣੀ ਮੈਨੂੰ ਯਾਦ ਆ ਗਈ। ਦੋ ਮਹਾਂਪੁਰਸ਼ ਜਾ ਰਹੇ, ਉਹਨਾਂ ਦੇ ਕੋਲ ਇੱਕ ਰੁਪਈਆ, ਤੇ ਉਹ ਆਪਸ ਵਿੱਚ ਉਹਨਾਂ ਨੇ ਨਾ ਬਹਿਸ ਸ਼ੁਰੂ ਕਰ ਦਿੱਤੀ। ਇੱਕ ਮਹਾਂਪੁਰਸ਼ ਕਹਿੰਦਾ ਕਿ ਅਸੀਂ ਸਾਧੂ ਹੁੰਦੇ ਹਾਂ ਤੇ ਰੁਪਈਏ ਦੇ ਨਾਲ ਸਾਡਾ ਕੋਈ ਮਤਲਬ ਨਹੀਂ, ਇਹਨੂੰ ਸੁੱਟ ਦਿਓ। ਦੂਸਰਾ ਕਹਿੰਦਾ ਕਿਤੇ ਲੋੜ ਪੈ ਜਾਣੀ ਆ। ਉਹ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਕਰਦੇ ਨਦੀ ਦੇ ਕੰਢੇ ਗਏ ਤੇ ਜਾ ਕੇ ਤੇ ਉੱਧਰੋਂ ਸ਼ਾਮਾਂ ਪੈ ਗਈਆਂ। ਮਲਾਹ ਕਹਿੰਦਾ ਕਿ ਮੈਂ ਮੇਰਾ ਅਖੀਰਲਾ ਫੇਰਾ ਤੇ ਮੈਂ ਸੇਵਾ ਵਿੱਚ ਤੁਹਾਨੂੰ ਨਹੀਂ ਲਿਜਾ ਸਕਦਾ, ਜੇ ਤੁਸੀਂ ਪੈਸੇ ਦੇਵੋਗੇ ਤੇ ਮੈਂ ਪਾਰ ਲੰਘਾਵਾਂਗਾ। ਉਹ ਕਹਿੰਦੇ ਅਸੀਂ ਤਾਂ ਸਾਧੂ ਹਾਂ ਤੇ ਸਾਡੇ ਕੋਲ ਪੈਸੇ ਕਿੱਥੇ, ਤੇ ਸਾਨੂੰ ਤੂੰ ਪਾਰ ਲੰਘਾ। ਉਹ ਕਹਿੰਦਾ ਮੇਰੇ ਕੋਲ ਇੱਕ ਰੁਪਈਆ ਹੈਗਾ, ਇਹ ਲੈ ਲਾ ਤੇ ਪਾਰ ਲੰਘ ਜਾ। ਉਹਨਾਂ ਨੇ ਕੀਤਾ ਠੀਕ ਆ, ਉਹ ਚੜ੍ਹ ਗਏ ਬੇੜੀ ਤੇ ਪਾਰ ਲੰਘ ਗਏ। ਉਹਨਾਂ ਨੇ ਰੁਪਈਆ ਦਿੱਤਾ ਤੇ ਉਹ ਪਾਰ ਲੰਘ ਗਏ। ਸਾਧੂਆਂ ਦੀ ਫੇਰ ਬਹਿਸ ਸ਼ੁਰੂ ਹੋ ਗਈ। ਉਹ ਕਹਿਣ ਲੱਗੇ ਨਾ ਮੈਂ ਤੈਨੂੰ ਕਿਹਾ ਸੀ ਵੀ ਜੇ ਮਾਇਆ ਹੋਏ ਤੇ ਫਿਰ ਅਸੀਂ ਸੁਖੀ ਰਹਿ ਸਕਦੇ ਹਾਂ, ਨਹੀਂ ਤੇ ਪਰਲੇ ਬੰਨੇ ਰਹਿਣਾ ਸੀ। ਦੂਜਾ ਦੂਜੇ ਨੇ ਤਰਕ ਦਿੱਤਾ ਕਿ ਇਹ ਗੱਲ ਸਹੀ ਆ ਤੇਰੀ ਵੀ ਮਾਇਆ ਦੇ ਨਾਲ ਹੀ ਅਸੀਂ ਪੈਰ ਲੰਘੇ। ਮੈਂ ਵੀ ਇਹੋ ਕਹਿ ਰਿਹਾ ਮੈਂ ਮਾਇਆ ਹੈ ਸੀ ਤੇ ਇਹਨੂੰ ਹੱਥੋਂ ਛੱਡਿਆ ਤੇ ਫਿਰ ਅਸੀਂ ਪਾਰ ਲੰਘੇ।
ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਪਹਿਲਾਂ ਤਾਂ ਮਾਇਆ ਹੋਣੀ ਚਾਹੀਦੀ ਆ, ਫਿਰ ਹੱਥੋਂ ਵੀ ਛੱਡਣ ਦੀ ਜ਼ਰੂਰਤ ਹੋਣੀ ਚਾਹੀਦੀ ਆ। ਉਹ ਗੁਰ ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਵਾਂਗਾ, ਗੁਰਬਾਣੀ ਵਿੱਚੋਂ ਪ੍ਰਮਾਣ ਦਿਆਂਗਾ। ਤੇ ਸਾਡਾ ਇਹ ਫਰਜ਼ ਬਣਦਾ, ਗੁਰਮੁਖ ਸਭ ਪਵਿੱਤ ਹੈ। ਜਿਹੜਾ ਗੁਰਮੁਖ ਹੈ ਨਾ, ਗੁਰੂ ਦੇ ਅਨੁਸਾਰ ਜਿਹੜਾ ਚੱਲਦਾ, ਉਹਦੇ ਮਹਿਲ ਮਾੜੀਆਂ ਮਾਇਆ ਕਮਾਈ ਪਵਿੱਤਰ ਹੈ ਤੇ ਉਹਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ। ਧਨ ਸੰਪੇ ਮਾਇਆ, ਧਨ ਸੰਪੇ ਮਾਇਆ, ਮਾਇਆ ਤੇ ਧਨ ਦੋਵਾਂ ਦਾ ਇੱਕ ਹੀ ਅਰਥ ਹੈ, ਸੰਪੇ ਸੰਪਤੀ। ਕਹਿੰਦੇ ਨੇ ਜਿੰਨੀ ਵੀ ਸੰਪਤੀ ਹੈ, ਦਸਾਂ ਨਹੁੰਆਂ ਦੀ ਕਿਰਤ ਕੀਤੀ ਹੈ, ਉਹਦੀ ਪਵਿੱਤਰ ਹੈ, ਉਹਨੂੰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ, ਉਹਨੂੰ ਡਰਨਾ ਨਹੀਂ ਚਾਹੀਦਾ। ਕਿਹਨੂੰ? ਗੁਰਮੁਖ ਨੂੰ।